ਆਪਣੇ ਸਫ਼ਰ ਦੀ ਪਹਿਲੀ ਸਵੇਰ, ਤੇ ਪਹਿਲੀ ਸਵੇਰ ਜਿਹੜਾ ਬਾਹਰ ਦਾ ਝਾਕਾ ਹੈ ਉਹ ਇਹੋ ਜਿਹਾ। ਕਿਆ ਬਾਤ ਹੈ ਸੱਚੀ ਯਾਰ, ਤੁਹਾਡੇ ਜਿਹੜੇ ਸਵੇਰ ਦਾ ਝਾਕਾ ਜੇ ਇਹੋ ਜਿਹਾ ਹੋਵੇ ਤਾਂ ਕਮਾਲ ਹੈ। ਕੁਦਰਤੀ ਨਜ਼ਾਰੇ ਭਰਪੂਰ ਹੋਵੇ ਜਾਂ ਸਾਹਿਬ ਦਾ ਦਰਬਾਰ ਦਿਸਦਾ ਹੋਵੇ, ਕਮਾਲ ਹੈ। ਉਹ ਦੂਰ ਦਿਸਦਾ ਗੁਰਦੁਆਰਾ ਸਾਹਿਬ ਜਿਹੜਾ, ਉਹ ਹੈ ਗੁਰਦੁਆਰਾ ਗੁਰੂ ਨਾਨਕ ਸਿੱਧ ਵੱਟੀ। ਤੇ ਆਪਾਂ ਉੱਧਰ ਨੂੰ ਚੱਲਾਂਗੇ ਹੁਣ, ਪੈਦਲ ਹੀ ਚੱਲਾਂਗੇ, ਦੇਖਦੇ ਹਾਂ ਨਾਲੇ ਸ਼ਹਿਰ ਦੀ ਕੀ ਰੌਂ ਹੈਗੀ ਹੈ ਸਵੇਰ ਸਵੇਰੇ 'ਚ। ਥੋੜ੍ਹੀ ਥੋੜ੍ਹੀ ਠੰਡ ਹੋਣ ਲੱਗ ਗਈ ਹੁਣ ਹਲਕੀ ਹਲਕੀ, ਕਿਉਂਕਿ ਮੌਸਮ ਬਦਲ ਗਿਆ। ਤੇ ਜਿਹੜਾ ਆਪਣਾ ਰਾਤ ਦਾ ਰੈਣ ਬਸੇਰਾ ਸੀਗਾ ਉਹ ਇਹ ਹੈ ਜੀ, ਸ਼੍ਰੀ ਗੁਰੂ ਰਾਮਦਾਸ ਨਿਵਾਸ ਸਥਾਨ। ਆਹ ਸਾਹਮਣੇ ਦਫ਼ਤਰ ਹੈ ਜਿੱਥੇ ਤੁਸੀਂ ਕਮਰਾ ਲੈ ਸਕਦੇ ਹੋ, ਤੇ ਇੱਧਰੋਂ ਸਰਾਂ ਹੈ ਜਿੱਥੇ ਕਮਰਾ ਆਪਣਾ, ਤਿੰਨ ਮੰਜ਼ਿਲਾ ਇਹ। ਤੇ ਆਹ ਸਾਹਮਣੇ ਇੱਕ ਚੌਂਕ ਹੈ ਜਿਹੜਾ ਰਾਤ ਵੀ ਤੁਹਾਨੂੰ ਦਿਖਾਇਆ ਸੀਗਾ। ਇਸ ਚੌਂਕ ਤੋਂ ਆਪਾਂ ਸੱਜੇ ਮੁੜ ਕੇ ਗੁਰਦੁਆਰਾ ਸਾਹਿਬ ਹੈ ਤੇ ਫਿਰ ਅੱਗੇ ਜਾ ਕੇ ਦੂਜੇ ਗੁਰਦੁਆਰੇ। ਆਪਣੀ ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਆਪਣੇ ਸਫ਼ਰ ਦੇ ਦੂਜੇ ਦਿਨ ਤੇ ਆਪਾਂ ਖੜ੍ਹੇ ਹਾਂ ਬ੍ਰਹਮ ਸਰੋਵਰ। ਬ੍ਰਹਮ ਸਰੋਵਰ ਕੁਰੂਕਸ਼ੇਤਰ ਦੇ ਵਿੱਚ ਆਦਮੀ ਦੁਆਰਾ, ਮਨੁੱਖ ਦੁਆਰਾ ਬਣਾਇਆ ਸਭ ਤੋਂ ਵੱਡਾ ਸਰੋਵਰ ਹੈ, ਕਹਿ ਦਈਏ ਵਿਸ਼ਵ ਦਾ ਸਭ ਤੋਂ ਵੱਡਾ ਪੌਂਡ ਹੈ, ਸਰੋਵਰ ਹੈ। 3600 ਮੀਟਰ ਲੰਮਾ, 1500 ਮੀਟਰ ਚੌੜਾ ਤੇ 45 ਫੁੱਟ ਡੂੰਘਾ ਇਹ ਸਰੋਵਰ ਹੈ। ਤੇ ਇਹ ਸਰੋਵਰ ਦੇ ਆਸੇ-ਪਾਸੇ ਮੰਦਿਰ ਬਣੇ ਹੋਏ ਆ, ਘਾਟ ਬਣੇ ਹੋਏ ਆ। ਇੱਕ ਵੱਡਾ ਤੀਰਥ ਸਥਾਨ ਕਹਿ ਸਕਦੇ ਇਹਨਾਂ ਦਾ। ਪਿੰਡਦਾਨ ਵੀ ਕਰਦੇ, ਪਿੰਡਦਾਨ ਵਾਲਾ ਸਨਹਿਤ ਸਰੋਵਰ ਹੈ, ਉਹ ਪਰਲੇ ਪਾਸੇ ਹੈ। ਤੇ ਮੇਰੇ ਪਿਛਲੇ ਪਾਸੇ ਤੁਸੀਂ ਦੇਖ ਰਹੇ ਹੋਵੋਗੇ ਇੱਕ ਵੱਡੀ ਸਾਰੀ ਮੂਰਤੀ ਹੈ, ਰਥ ਤੇ ਕ੍ਰਿਸ਼ਨ, ਕ੍ਰਿਸ਼ਨ ਭਗਵਾਨ ਤੇ ਅਰਜੁਨ। ਇੱਕ ਵਿਸ਼ਾਲ ਜਿਹੜਾ ਰਥ ਹੈ ਉਹ ਪਿੱਛੇ ਬਣਿਆ ਹੋਇਆ। ਸੋ ਕੁਰੂਕਸ਼ੇਤਰ ਮੈਂ ਵੇਖਦਾ ਆਉਂਦਾ ਸੀਗਾ, ਜਿਹੜਾ ਕੁਰੂਕਸ਼ੇਤਰ ਹੈਗਾ ਉਹ ਪੁਰਾਣਾ ਸ਼ਹਿਰ ਹੈ, ਮਹਾਭਾਰਤ ਵੇਲੇ ਦਾ ਆਪਾਂ ਨੂੰ ਪਤਾ ਵੀ ਇੱਥੇ ਯੁੱਧ ਹੋਇਆ ਮਹਾਭਾਰਤ ਦਾ, ਤੇ ਜਿਹੜੇ ਥੇਹ ਤੇ ਵਸਿਆ ਹੋਇਆ ਇਹ। ਤੇ ਪੁਰਾਤਨ ਹਿੰਦੂ ਜਿਹੜੇ ਹੈਗੇ ਆ, ਕਹਿ ਦਈਏ ਉਹ ਮਹਾਭਾਰਤ, ਉਹਦੀ ਗਾਥਾ ਇੱਥੇ ਹੋਈ ਸੀਗੀ। ਤੇ ਹੁਣ ਇਹ ਸਨਾਤਨ ਧਰਮ ਦੀ ਵਾਈਬ ਵਾਲਾ ਜਿਹੜਾ ਹੈਗਾ ਉਹ ਇੱਕ ਸਥਾਨ ਹੈ। ਸੋ ਦੇਖਿਆ ਜਾ ਸਕਦਾ ਬ੍ਰਹਮ ਕੁਮਾਰੀ ਟੈਂਪਲ ਵੀ ਇੱਥੇ, ਮਹਾਰਾਜ ਪਹਿਲੇ ਪਾਤਸ਼ਾਹ, ਛੇਵੇਂ ਪਾਤਸ਼ਾਹ, 10ਵੇਂ ਪਾਤਸ਼ਾਹ, ਨੌਵੇਂ, ਉਹਨਾਂ ਨੇ ਵੀ ਇੱਥੇ ਚਰਨ ਪਾਏ ਆ। ਸੋ ਭਾਈ ਇਹ ਇੱਕ ਪਵਿੱਤਰ ਸ਼ਹਿਰ ਕਹਿ ਸਕਦੇ ਹਾਂ। ਕਿਆ ਸੋਹਣਾ ਨਜ਼ਾਰਾ ਬਣ ਰਿਹਾ ਸਵੇਰੇ ਸਵੇਰੇ। ਉਧਰੋਂ ਸੂਰਜ ਚੜ੍ਹਦਾ ਤੇ ਸੂਰਜ ਚੜ੍ਹਨ ਦੇ ਨਾਲ ਨਾਲ ਜਿਹੜਾ ਪਾਣੀ 'ਚ ਉਹਦੀ ਲਿਸ਼ਕੋਰ ਪੈਂਦੀ ਹੈ, ਕਿਆ ਬਾਤ ਹੈ। ਇੱਕ ਉਹ ਸਾਹਮਣੇ ਮੰਦਿਰ ਦੀ ਇਮਾਰਤ ਹੈ ਸੋਹਣੀ ਜਿਹੀ, ਤੇ ਦੂਰ ਤੱਕ ਤੁਸੀਂ ਦੇਖੋ ਨਾ, ਤੁਹਾਨੂੰ ਭੁਲੇਖਾ ਪੈ ਜਾਂਦਾ ਵੀ ਜੇ ਤੁਸੀਂ ਖੜ੍ਹਦੇ ਹੋ ਵੀ ਤੁਸੀਂ ਵੱਡੀ ਝੀਲ ਤੇ ਖੜ੍ਹੇ ਹੋ, ਕਿਉਂਕਿ ਐਡੀ ਝੀਲ ਹੀ ਬਣ ਜਾਂਦੀ ਹੈ। 3600 ਫੁੱਟ ਲੰਮਾ ਤੇ 1500 ਫੁੱਟ ਚੌੜਾ, ਕਮਾਲ ਹੈ। ਤੇ ਇੱਥੇ ਹੁਣੀ ਯੋਗਾ ਕਰੀ ਜਾਂਦੇ ਸੀਗੇ ਭਾਈ ਸਾਹਿਬ। ਸੋ ਲੋਕ ਆਉਂਦੇ ਆ ਸੁਬਾਹ ਸੁਬਾਹ ਤੇ ਆਪਦਾ ਜਿਹੜਾ ਹੈਗਾ ਉਹ ਵਰਜਿਸ਼ ਕਰਦੇ ਆ, ਯੋਗ ਕਰਦੇ ਆ, ਪੂਜਾ ਪਾਠ ਕਰਦੇ ਆ, ਪਿੰਡ ਦਾਨ ਕਰਦੇ ਆ, ਇਸ਼ਨਾਨ ਕਰਦੇ ਆ। ਸੋ ਭਾਈ ਇਹ ਗੱਲਬਾਤ ਹੈ। ਇੱਥੋਂ ਅੱਗੇ ਆਪਾਂ ਹੁਣ ਚੱਲਦੇ ਹਾਂ ਗੁਰਦੁਆਰਾ ਪਾਤਸ਼ਾਹੀ ਪਹਿਲੀ।
ਬ੍ਰਹਮ ਸਰੋਵਰ ਦੀ ਪੱਛਮ ਦੀ ਬਾਹੀ, ਜਿਹੜੀ ਪੱਛਮੀ ਬਾਹੀ ਹੈ ਜਾਂ ਪੱਛਮ ਵਾਲੇ ਪਾਸੇ ਆ, ਉਹ ਦ੍ਰੋਪਦੀ ਕੂਪ ਬਣਿਆ ਹੋਇਆ, ਖੂਹ ਬਣਿਆ ਹੋਇਆ। ਇਹ ਉਹ ਖੂਹ ਹੈ, ਇੱਥੇ ਦ੍ਰੋਪਦੀ ਨੇ ਆਪਦੀ ਸਹੁੰ ਪੂਰੀ ਕੀਤੀ ਸੀ ਵੀ ਭਾਈ ਦੁਸ਼ਾਸਨ ਦਾ ਜਿਹੜਾ ਖੂਨ ਹੈ ਉਹ ਮੈਂ ਆਪਦੀਆਂ ਜ਼ੁਲਫਾਂ 'ਚ ਲਾਊਂਗੀ, ਤੇ ਭੀਮ ਨੇ ਉਹਦੇ ਸੀਨੇ 'ਚੋਂ ਕੱਢ ਕੇ, ਦੁਸ਼ਾਸਨ ਦੇ ਸੀਨੇ 'ਚੋਂ ਇੱਥੇ ਉਹਦੇ ਵਾਲਾਂ 'ਚ ਲਾਇਆ ਸੀਗਾ ਖੂਨ। ਪੁਰਾਤਨ ਖੂਹ ਹੈ ਇਹ, ਸੰਭਾਲਿਆ ਹੋਇਆ ਇਹਨਾਂ ਨੇ ਤੇ ਪੁਰਾਣੀ ਇੱਟ ਦਾ ਬਣਿਆ ਹੋਇਆ ਆਸੇ-ਪਾਸੇ, ਤੇ ਉਹ ਥੱਲੇ ਜਿਹੜੀ ਹੈਗੀ ਖੂਹ ਦੀ ਉਹ ਪਾਣੀ ਵਾਲੀ ਜਗ੍ਹਾ ਹੈ।
ਆਪਾਂ ਇਸ ਵਕਤ ਬੈਠੇ ਹਾਂ ਗੁਰਦੁਆਰਾ ਪਹਿਲੀ ਪਾਤਸ਼ਾਹੀ ਸਿੱਧਵੱਟੀ, ਤੇ ਇੱਥੇ ਗੁਰੂ ਨਾਨਕ ਦੇਵ ਜੀ ਨੇ, ਬ੍ਰਹਮ ਸਰੋਵਰ ਇੱਥੋਂ ਤੁਹਾਨੂੰ ਪਤਾ ਨੇੜੇ ਹੀ ਹੈ, 400 ਮੀਟਰ ਤੇ ਹੀ ਹੈ। ਇੱਥੇ ਗੁਰੂ ਨਾਨਕ ਦੇਵ ਜੀ ਨੇ ਨਾਨੂ ਪੰਡਤ, ਜਿਹੜਾ ਪੰਡਤਾਂ ਦਾ ਮੁਖੀਆ ਸੀਗਾ, ਉਹਦਾ ਇਹ ਭਰਮ ਤੋੜਿਆ ਸੀ ਭਾਈ ਸੂਰਜ ਗ੍ਰਹਿਣ ਤੇ ਕੋਈ ਅੰਨ ਨਹੀਂ ਪਕਾਉਣਾ ਤੇ ਮਾਸ ਰਿੰਨ੍ਹਣਾ ਤਾਂ ਉਦੋਂ ਵੀ ਪਾਪ ਵਾਲੀ ਗੱਲ ਸਮਝਦੇ ਸੀ ਉਹ। ਤਾਂ ਮਹਾਰਾਜ ਨੇ ਇੱਕ ਰਾਜਾ ਜਿਹੜਾ ਇੱਥੇ ਇਸੇ ਜੰਗਲ ਦੇ ਵਿੱਚ ਸ਼ਿਕਾਰ ਖੇਡਦਾ, ਹਿਰਨ ਮਿਰਗ ਮਾਰ ਕੇ ਲਿਆਇਆ, ਤਾਂ ਉਹਦਾ ਜਿਹੜਾ ਮਾਸ ਰਿੰਨ੍ਹਦੇ ਆ ਤੇ ਪੰਡਤਾਂ ਨੂੰ ਸਮਝਾਉਣਾ ਕਰਦੇ ਆ ਭਾਈ ਵੀ ਜਿਹੜੇ ਇਹ ਇੱਕ ਮਾਸ ਦੇ ਜਾਂ ਸੂਤਕ ਜਾਤਕ ਦੇ ਵਹਿਮ ਭਰਮ ਹੈ, ਇਹ ਨਹੀਂ ਹੋਣੇ ਚਾਹੀਦੇ ਤੇ ਹੁੰਦੇ ਵੀ ਨਹੀਂ ਇਹ। ਸੋ ਇਹ ਉਹ ਜਗ੍ਹਾ ਜੀ, ਗੁਰਦੁਆਰਾ ਪਾਤਸ਼ਾਹੀ ਪਹਿਲੀ ਸਿੱਧਵੱਟੀ, ਸੁੰਦਰ ਬਣਿਆ ਹੋਇਆ ਗੁਰਦੁਆਰਾ ਸਾਹਿਬ। ਤੇ ਇੱਧਰਲੇ ਪਾਸੇ ਲੰਗਰ ਹਾਲ ਹੈ ਤੇ ਨਾਲ ਹੀ ਭਾਈ ਸਾਹਿਬ ਦੀ ਰਿਹਾਇਸ਼ ਹੈ ਗ੍ਰੰਥੀ ਸਿੰਘ ਦੀ। ਹੁਣ ਇੱਥੋਂ ਆਪਾਂ ਵਾਪਸ ਚੱਲ ਕੇ ਪੱਛਮ ਵਾਲੇ ਪਾਸੇ ਹੈ ਇਹ ਗੁਰਦੁਆਰਾ, ਬ੍ਰਹਮ ਸਰੋਵਰ ਤੋਂ ਦੱਖਣ ਵਾਲੇ ਪਾਸੇ ਹੈ ਤੇ ਆਪਾਂ ਚੱਲਾਂਗੇ ਜੀ ਪੱਛਮ ਵਾਲੇ ਪਾਸੇ ਗੁਰਦੁਆਰਾ ਪਾਤਸ਼ਾਹੀ ਦਸਵੀਂ ਦੇ ਦਰਸ਼ਨ ਕਰਨ। ਸੋ ਇਹ ਰੋਡ ਹੈ ਕਿਰਚਮ ਰੋਡ।
ਬ੍ਰਹਮ ਸਰੋਵਰ ਦੇ ਨਾਲ ਨਾਲ ਪੱਛਮ ਵਾਲੇ ਪਾਸੇ ਜਿਹੜੀ ਸੜਕ ਜਾਂਦੀ ਹੈ, ਉਹ ਬੜੀ ਹੀ ਸ਼ਾਨਦਾਰ ਤੇ ਰਮਣੀਕ ਹੈ। ਪਾਸੇ ਤੇ ਵੱਡੇ ਵੱਡੇ ਦਰਖਤ ਲੱਗੇ ਹੋਏ ਹੈ। ਇੱਧਰਲੇ ਪਾਸੇ ਬ੍ਰਹਮ ਸਰੋਵਰ ਹੈ ਤੇ ਮੈਂ ਅੱਗੇ ਨੂੰ ਜਾ ਰਿਹਾ ਉਧਰ ਨੂੰ, ਗੁਰਦੁਆਰਾ ਸਾਹਿਬ ਨੂੰ। ਇੱਥੇ ਇੱਕ ਸਾਈਟ ਬੁੱਧ ਧਰਮ ਦੀ ਵੀ ਹੈ, ਬੁੱਧ ਸਤੂਪਾ ਵੀ ਹੈ ਇੱਥੇ। ਆਰਕੀਓਲੋਜੀਕਲ ਸਰਵੇ ਆਫ ਇੰਡੀਆ ਦੇ ਅਧੀਨ ਆਉਂਦਾ ਉਹ। ਤੇ ਉਹ ਖੈਰ ਹੁਣ ਤਾਂ ਬੰਦ ਹੋਣਾ ਹੈ, ਕਿਉਂਕਿ 10 ਵਜੇ ਤੋਂ ਪਹਿਲਾਂ ਤੇ 9 ਵਜੇ ਤੋਂ ਪਹਿਲਾਂ ਖੁੱਲ੍ਹਦਾ ਨਹੀਂ। ਜਿਹੜਾ ਆਪਾਂ ਸੰਘੋਲ ਦੇ ਵਿੱਚ ਦੇਖਿਆ ਸੀਗਾ, ਉਦਾਂ ਦਾ ਹੀ ਆ ਉਹ। ਕਿਆ ਬਾਤ ਹੈ। ਝੋਨੇ ਨੂੰ ਝਾਰ ਲਾਈ ਜਾਂਦੇ, ਝਾਰ। ਝੋਨੇ ਦੀ ਫਸਲ ਆ ਗਈ ਇਹਨਾਂ ਦੀ। ਇੱਥੇ ਪਤਾ ਨਹੀਂ ਕਿਉਂ ਸਿੱਟੀ ਬੈਠੇ ਬ੍ਰਹਮ ਸਰੋਵਰ ਦੇ ਸਾਈਡ ਤੇ ਹੀ। ਬੋਰੀਆਂ ਭਰ ਲੀਆਂ। ਹਰਿਆਣੇ ਦੇ ਵਿੱਚ ਝੋਨੇ ਦੀ ਖੇਤੀ ਵੱਡੇ ਪੱਧਰ ਤੇ ਹੁੰਦੀ ਹੈ। ਇਤਿਹਾਸਿਕ ਗੁਰਦੁਆਰਾ ਪਾਤਸ਼ਾਹੀ ਦਸਵੀਂ, ਇਹ ਹੈ ਜੀ ਦਸਵੇਂ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ। ਇਹ ਬਿਲਕੁਲ ਘਾਟ ਦੇ ਨਾਲ ਹੈ, ਪੱਛਮ ਵਾਲੇ ਪਾਸੇ, ਪੱਛਮੀ ਘਾਟ ਤੇ। ਇੱਧਰ ਬ੍ਰਹਮ ਸਰੋਵਰ ਹੈ ਤੇ ਇੱਧਰ ਗੁਰਦੁਆਰਾ ਸਾਹਿਬ ਹੈ। ਇਹ ਜਮੇ ਹੀ ਨੇੜੇ ਹੈ। ਲਓ ਜੀ, ਕਿਆ ਬਾਤ। ਵਾਹਿਗੁਰੂ ਜੀ ਕੀ ਫਤਿਹ। ਸੋ ਭਾਈ ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਦੀ ਸੇਵਾ ਹੋ ਰਹੀ ਹੈ। ਕਿਆ ਬਾਤ। ਆਪਾਂ ਬ੍ਰਹਮ ਸਰੋਵਰ ਦੇ ਪੂਰਬੀ ਇੱਧਰ ਖੂੰਜੇ 'ਚ ਖੜ੍ਹੇ ਹਾਂ ਤੇ ਮੈਨੂੰ ਐ ਸੀ ਇੱਧਰ ਰਾਹ ਹੋਊਗਾ, ਪਰ ਰਾਹ ਇਹਨਾਂ ਦੇ ਘਾਟ, ਜਿੱਥੇ ਇੱਥੇ ਘਾਟ ਬਣੇ ਵੇ ਆ, ਉੱਥੇ ਹੀ ਹੈ। ਤੇ ਇੱਥੋਂ ਪਰੇ ਨੂੰ ਸਾਰਾ ਸਰੋਵਰ ਦੀਂਹਦਾ ਪਰੇ ਨੂੰ। ਕਿੰਨਾ ਵਿਸ਼ਾਲ ਹੈ, ਕਿੰਨਾ ਲੰਮਾ ਹੈ ਯਾਰ। ਪੂਰਾ ਇਹਦਾ ਘੇਰਾ ਮਾਰਨਾ ਹੋਵੇ ਤਾਂ ਵਾਹਵਾ ਕਿਲੋਮੀਟਰ ਪੈ ਜਾਂਦਾ ਹੋਊਗਾ। ਚੰਗੀ ਸੈਰ ਹੋ ਜਾਂਦੀ ਬੰਦੇ ਦੀ ਜੇ ਇੱਥੇ ਤੜਕੇ ਆ ਕੇ ਸੁਬਾਹ ਸੈਰ ਕਰੇ ਤਾਂ। ਉਹ ਦੂਰ ਤੱਕ ਜਿੱਥੇ ਤੁਹਾਡੀ ਨਿਗਾਹ ਜਾਂਦੀ ਹੈ।
ਇਸ਼ਨਾਨ ਕਰੀ ਜਾਂਦੇ ਆ, ਪਿੰਡ ਦਾਨ ਕਰੀ ਜਾਂਦੇ ਲੋਕ, ਪੱਛਮੀ ਬੰਗਾਲ ਤੋਂ ਆਏ ਹੋਏ ਆ, ਹੋਰ ਵੀ ਥਾਵਾਂ ਤੋਂ ਆਉਂਦੇ ਆ ਇੱਥੇ ਸ਼ਰਧਾਲੂ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਪਾਤਸ਼ਾਹੀ ਛੇਵੀਂ, ਲੰਗਰ ਪ੍ਰਸ਼ਾਦਾ ਛਕਦੇ ਹਾਂ ਤੇ ਫਿਰ ਅੱਗੇ ਦੀ ਵਿਉਂਤਬੰਦੀ ਕਰਦੇ ਹਾਂ। ਬ੍ਰਹਮ ਸਰੋਵਰ ਦੇ ਝਾਕੇ ਆਪਾਂ ਲੈ ਲਏ ਆ। ਜੇ ਆਪਾਂ ਬ੍ਰਹਮ ਸਰੋਵਰ ਦੀ ਗੱਲ ਕਰੀਏ ਤਾਂ ਬ੍ਰਹਮ ਸਰੋਵਰ ਦੇ ਆਸੇ-ਪਾਸੇ 1.5-2 ਕਿਲੋਮੀਟਰ ਦੇ ਘੇਰੇ 'ਚ ਤੁਹਾਨੂੰ ਸਾਰਾ ਕੁਝ ਹੀ ਮਿਲ ਜਾਂਦਾ ਇੱਥੇ ਦੇਖਣ ਨੂੰ। ਹਾਂ, ਗੁਰਦੁਆਰੇ ਆ ਸਾਰੇ ਜਿਹੜੇ ਹੈਗੇ ਆ ਤੇ ਮੰਦਿਰ ਹੈ ਇੱਕ। ਇਹਨਾਂ ਨੇ ਮਹਾਭਾਰਤ ਦਾ ਪੈਨੋਰਮਾ ਤੇ ਪਲੈਨੇਟੇਰੀਅਮ ਬਣਾਇਆ ਹੋਇਆ, ਉਹ 9-10 ਵਜੇ ਖੁੱਲ੍ਹਦਾ ਹੈ। ਜੇ ਉਦੋਂ ਤੱਕ ਆਪਣਾ ਲੋਟ ਲੱਗਿਆ ਤਾਂ ਆਪਾਂ ਜ਼ਰੂਰ ਵੇਖਾਂਗੇ ਉਹ। ਤੇ ਜੇ ਆਪਾਂ ਹੁਣ ਭੂਗੋਲ ਦੀ ਗੱਲ ਕਰੀਏ, ਜੀਓਗ੍ਰਾਫੀ ਦੀ, ਤਾਂ ਮਹਾਭਾਰਤ ਤੋਂ ਬਾਅਦ ਕੁਰੂਕਸ਼ੇਤਰ ਕਦੇ ਐਂ ਜਿਹਾ ਰਿਹਾ ਹੋਊਗਾ ਟਿੱਲਿਆਂ ਵਾਲਾ, ਤੇ ਟਿੱਲਿਆਂ ਦੇ ਉੱਪਰ ਮੰਦਿਰ ਬਣੇ ਹੋਏ ਆ। ਤੇ ਇੱਧਰਲੇ ਪਾਸੇ ਹੁਣ ਬ੍ਰਹਮ ਸਰੋਵਰ ਦੇ ਨਾਲ ਬਾਜ਼ਾਰ ਜਿਹੜਾ ਹੈਗਾ ਖੁੱਲ੍ਹਣਾ ਸ਼ੁਰੂ ਹੋ ਗਿਆ ਹੌਲੀ ਹੌਲੀ। 6 ਵਜੇ ਇੱਥੇ ਕੋਈ ਵੱਜਦਾ ਹੀ ਨਹੀਂ ਸੀ। ਹੁਣ ਐਨਕਾਂ ਵਾਲਿਆਂ ਨੇ, ਬੈਲਟਾਂ ਵਾਲਿਆਂ ਨੇ ਤੇ ਗਹਿਣਿਆਂ ਵਾਲਿਆਂ ਨੇ, ਨਕਲੀ ਗਹਿਣਿਆਂ ਵਾਲਿਆਂ ਨੇ ਆਪਦੇ ਬਾਜ਼ਾਰ ਖੁੱਲ੍ਹਣੇ ਸ਼ੁਰੂ ਕਰਤੇ ਆ। ਪੈਦਲ ਯਾਤਰਾ ਕਰਨ ਦੇ ਕਈ ਲਾਭ ਹੁੰਦੇ ਆ। ਜਦੋਂ ਤੁਸੀਂ ਪੈਦਲ ਯਾਤਰਾ ਕਰਦੇ ਹੋ, ਪੈਦਲ ਤੁਰਦੇ ਹੋ, ਸ਼ਹਿਰ ਨੂੰ ਦੇਖਦੇ ਹੋ ਤੁਰ ਕੇ ਪੈਦਲ, ਤਾਂ ਕਈ ਇਹੋ ਜਿਹੀਆਂ ਥਾਵਾਂ ਹੁੰਦੀਆਂ ਜਿਹੜੀਆਂ ਤੁਹਾਡੀ ਨਿਗਾਹ ਪੈ ਜਾਂਦੀਆਂ। ਗੁਰੂ ਘਰ ਤੋਂ 400-500 ਮੀਟਰ ਉਰਾਂ ਤੇ ਬ੍ਰਹਮ ਸਰੋਵਰ ਦੇ ਰਾਹ ਨੂੰ ਜਾਂਦਿਆਂ ਨੂੰ ਇੱਕ ਇਮਾਰਤ ਦਿਖਾਈ ਦਿੱਤੀ ਹੈ ਤੇ ਉਹ ਇਮਾਰਤ ਪੁਰਾਣੀ ਇੱਟਾਂ ਦੀ ਬਣੀ ਸੀ ਤੇ ਆਸੇ-ਪਾਸੇ ਉਹਦੇ ਰੇਲਿੰਗ ਸੀਗੀ ਤੇ ਮੈਨੂੰ ਜਾਂਦੇ ਨੂੰ ਵੀ ਲੱਗਿਆ ਸੀ ਭਾਈ ਵੀ ਇਹ ਕੋਈ ਦੇਖਣ ਵਾਲੀ ਚੀਜ਼ ਹੋਊਗੀ, ਤੇ ਇਹਨੂੰ ਜਾਂਦੇ ਨੂੰ ਦੇਖਾਂਗੇ। ਹੁਣ ਜਦੋਂ ਨੈੱਟ ਤੇ ਸਰਚ ਕੀਤਾ ਤਾਂ ਭਾਈ ਇਹ ਨਾਭਾ ਹਾਊਸ ਹੈ। ਪੰਜਾਬ ਘਰਾਣੇ ਦੇ, ਪੰਜਾਬ ਦੇ ਰਾਜਿਆਂ ਦੇ, ਜਿਹੜੇ ਨਾਭਾ ਰਾਜੇ ਹੋਏ ਆ ਫੂਲਕੀਆ ਰਿਆਸਤ ਦੇ, ਉਹਨਾਂ ਦਾ ਇਹ ਘਰ ਹੈ। ਆਜੋ ਇਹਨੂੰ ਦੇਖਦੇ ਹਾਂ ਚੱਲ ਕੇ। ਨਾਭਾ ਹਾਊਸ, ਸਨਹਿਤ ਸਰੋਵਰ ਬਿਲਕੁਲ ਸਾਹਮਣੇ ਹੈ, ਉਹਦੇ ਸਾਹਮਣੇ ਹੈ ਜੀ ਨਾਭਾ ਹਾਊਸ। ਚਲੋ ਜੀ, ਦੇਖਦੇ ਹਾਂ ਨਾਭਾ ਹਾਊਸ ਨੂੰ, ਫੂਲਕੀਆ ਰਿਆਸਤ ਦੇ। ਵਾਹ ਯਾਰ, ਕਿਆ ਬਾਤ ਹੈ। स्मारक को साफ रखें। क्या शानदार इमारत है, ਵਾਹ। ਠੀਕ ਹੈ ਜੀ, ਉਹ ਇਹ ਇਤਿਹਾਸ ਲਿਖਿਆ ਹੋਇਆ ਵੀ ਭਾਈ ਕਿਹਨੇ ਬਣਾਇਆ ਇਹ, ਠੀਕ ਹੈ। ਤੇ ਉਦੋਂ ਬਾਅਦ ਇਹਨੂੰ ਗੁੰਬਦਨੁਮਾ ਮੰਦਿਰ ਹੈ ਇਹਦੇ ਅੰਦਰ ਹੀ। ਲਓ ਜੀ।
ਨਾਭਾ ਰਿਆਸਤ ਦੇ ਰਾਜਾ ਜਦੋਂ ਵੀ ਕੁਰੂਕਸ਼ੇਤਰ ਵਿੱਚ ਕੋਈ ਧਾਰਮਿਕ ਸਮਾਗਮ ਹੁੰਦਾ ਸੀ, ਜਿਵੇਂ ਸਨਿਹਿਤ ਸਰੋਵਰ ਦੇ ਨੇੜੇ ਕੋਈ ਹੁੰਦਾ ਸੀਗਾ ਜਾਂ ਗੁਰਦੁਆਰਾ ਸਾਹਿਬ 'ਚ ਕੋਈ ਸਮਾਗਮ ਹੁੰਦਾ ਸੀ, ਤਾਂ ਉੱਥੇ ਸ਼ਾਮਲ ਹੋਣ ਦੇ ਲਈ ਇੱਥੇ ਆ ਕੇ ਰਿਹਾ ਕਰਦੇ ਸਨ। ਸੋ ਇਹ ਇੱਕ ਦੋ ਮੰਜ਼ਿਲਾ ਕਹਿ ਸਕਦੇ ਹਾਂ ਆਪਾਂ ਇਹ, ਤੇ ਦੋ ਮੰਜ਼ਿਲਾ ਇੱਕ ਇਮਾਰਤ ਬਣੀ ਵੀ ਹੈ, ਜਿਹਦਾ ਬਾਹਰ ਜਾਣ ਨੂੰ ਪਿੱਛੋਂ ਰਸਤਾ ਆਹ ਵਾਲਾ ਹੈ ਤੇ ਜਿੱਧਰੋਂ ਮੈਂ ਐਂਟਰ ਹੋਇਆ ਉਹ ਸਰੋਵਰ ਦੇ ਬਿਲਕੁਲ ਸਾਹਮਣੇ ਪੈਂਦੀ ਹੈ। ਇਹ ਗੁਰਦੁਆਰਾ ਸਾਹਿਬ ਦੇ ਸਾਹਮਣੇ ਹੈ। ਤੇ ਇੱਕ ਆਹ ਜਿਹੜੀ ਜਗ੍ਹਾ ਇਹਨੇ ਬੰਦ ਕੀਤੀ ਹੈ, ਇਹ ਥੱਲੇ ਪੌੜੀਆਂ ਜਾਂਦੀਆਂ ਤੇ ਥੱਲੇ ਵੀ ਰਹਿਣ ਨੂੰ ਜਗ੍ਹਾ ਹੋਊਗੀ ਮੇਰੇ ਹਿਸਾਬ ਨਾਲ, ਉਹ ਬੰਦ ਆ ਹੁਣ। ਪਰ ਇਹ ਸਾਰੀ ਇਮਾਰਤ ਜਿਹੜੀ ਹੈਗੀ ਆ ਬਹੁਤ ਹੀ ਖੂਬਸੂਰਤ ਤੇ ਸ਼ਾਂਤ ਬਣੀ ਹੋਈ ਹੈ। ਆਹ ਇੱਕ ਕੰਧ ਜਿਹੜੀ ਹੈਗੀ ਦਰਵਾਜ਼ਾ ਉਹ ਪੁਰਾਣਾ ਬਚਿਆ ਹੋਇਆ ਇਹਨਾਂ ਦਾ, ਬਾਕੀ ਸਾਰੇ ਇਹਨਾਂ ਨੇ ਚੂਨੇ ਮਿੱਟੀ ਦੇ ਨਾਲ ਲਾਲ ਤੇ ਬਰੀਕ ਇੱਟ ਦੇ ਬਣਾਤੇ। ਛੱਤ ਲੱਕੜ ਦੀ ਹੈ ਤੇ ਉੱਪਰ ਵੀ ਲੱਕੜ ਹੀ ਹੈ ਇਹਦੇ। ਸੋ ਇਹ ਇਹਦਾ ਜਿਹੜਾ ਐਂਟਰੀ ਪੁਆਇੰਟ ਹੈ, ਦੋਨੇ ਪਾਸੇ ਅੰਦਰੋਂ ਇੱਥੇ ਪੌੜੀਆਂ ਚੜ੍ਹਦੀਆਂ ਉੱਪਰ ਨੂੰ, ਉੱਪਰ ਇੱਕ ਇਹਦੇ ਮੰਦਿਰ ਹੈ ਬੁਰਜੀਆਂ ਵਾਲਾ। ਸੋ ਬਾਹਰੋਂ ਦੇਖਣ ਨੂੰ ਬਹੁਤ ਸੋਹਣਾ ਲੱਗਦਾ। ਇਹਦੇ 'ਚ ਆਯੁਰਵੈਦਿਕ ਕਾਲਜ ਤੇ ਪਟਵਾਰਖਾਨਾ ਚੱਲਦੇ ਰਹੇ ਆ ਪਹਿਲਾਂ। ਨਾਭਾ ਹਾਊਸ ਦੇ ਸਾਹਮਣੇ ਆਪਾਂ ਬੈਠੇ ਹਾਂ ਸਨਹਿਤ ਸਰੋਵਰ ਦੇ ਕੰਢੇ। ਸੋ ਬ੍ਰਹਮ ਸਰੋਵਰ ਤੋਂ ਪਹਿਲਾਂ ਭਾਈ ਇਹ ਪ੍ਰਾਚੀਨ ਸਰੋਵਰ ਸੀਗਾ ਸਨਹਿਤ ਸਰੋਵਰ। ਤਾਂ ਹੁਣ ਮੈਨੂੰ ਕਦੇ ਕਦੇ ਇਹ ਲੱਗਦਾ ਵੀ ਜਿਹੜਾ ਪਾਤਸ਼ਾਹੀ ਛੇਵੀਂ ਵਾਲਾ ਗੁਰੂ ਘਰ ਹੈ, ਉੱਥੇ ਗੁਰੂ ਨਾਨਕ ਦੇਵ ਜੀ ਨੇ ਆ ਕੇ ਜਿਹੜਾ ਹੈਗਾ ਪੰਡਿਤ ਨਾਨੂ ਦਾ ਉਧਾਰ ਕੀਤਾ ਸੀਗਾ, ਕਿਉਂਕਿ ਇਹ ਪ੍ਰਾਚੀਨ ਮੰਨਿਆ ਜਾਂਦਾ ਇਹਨਾਂ ਵੱਲੋਂ। ਬ੍ਰਹਮ ਸਰੋਵਰ ਬਾਅਦ ਚ ਬਣਿਆ। ਠੀਕ ਹੈ ਜੀ। ਤੇ ਇਹਦੀ ਜਿਹੜੀ ਸਾਖੀ ਹੈ ਬ੍ਰਹਮ ਸਰੋਵਰ ਦੀ, ਆਹ ਸਨਹਿਤ ਸਰੋਵਰ ਦੀ, ਉਹ ਇੱਦਾਂ ਵੀ ਪ੍ਰਾਚੀਨ ਕਾਲ ਦੇ ਵਿੱਚ ਬਹੁਤ ਪੁਰਾਣੇ ਸਮੇਂ ਦੇ ਵਿੱਚ ਇੱਕ ਰਾਜਾ ਹੁੰਦਾ ਸੀ ਕੁਰੂ। ਕੁਰੂ ਰਾਜਾ ਹੁੰਦਾ ਸੀ, ਜਿਹਦਾ ਸਰੀਰ ਆ ਰਾਤ ਨੂੰ ਜਿਹੜਾ ਹੈਗਾ ਸੌਂ ਜਾਂਦਾ ਸੀਗਾ, ਸੌਂਦਾ ਸੀਗਾ ਮਤਲਬ ਜਮੇ ਮੂਰਛਿਤ ਹੋ ਜਾਂਦਾ ਸੀ, ਬੇਹੋਸ਼ ਹੋ ਜਾਂਦਾ ਸੀਗਾ। ਤੇ ਹੋਇਆ ਕਿ ਸ਼ਿਕਾਰ ਕਰਨ ਜਾਂਦਾ ਇੱਕ ਦਿਨ, ਤੇ ਦਿਨੇ ਸ਼ਿਕਾਰ ਕਰਨ ਜਾਂਦਾ, ਜਦੋਂ ਮਿਰਗ ਮਾਰਦਾ ਤਾਂ ਉਹਦੇ ਤੀਰ ਨੂੰ ਕੱਢ ਕੇ ਉਹਦੇ ਚੋਂ ਇਹ ਸਰੋਵਰ 'ਚ ਧੋਂਦਾ ਜਦੋਂ ਉਂਗਲ ਨਾਲ ਜਿਹੜਾ ਹੈਗਾ ਮਤਲਬ ਆਪਾਂ ਖੂਨ ਧੋਂਦਾ, ਤਾਂ ਕੀ ਹੁੰਦਾ ਰਾਤ ਨੂੰ ਉਹ ਉਂਗਲ ਉਹਦੀ ਹਰਕਤ 'ਚ ਰਹਿੰਦੀ ਹੈ। ਤਾਂ ਰਾਣੀਆਂ ਦੇਖਦੀਆਂ ਤਾਂ ਉਹ ਕਹਿੰਦੀਆਂ ਵੀ ਤੁਸੀਂ ਸੁਬਾਹ ਕੱਲ੍ਹ ਕੀ ਕੀਤਾ ਸੀਗਾ ਕੰਮ? ਉਹ ਕਹਿੰਦਾ ਵੀ ਆਹ ਗੱਲ ਹੋਈ ਸੀ ਵੀ ਮੈਂ ਝੀਲ ਦੇ ਕੰਢੇ ਜਾ ਕੇ, ਆਹ ਸਰੋਵਰ ਦੇ ਕੰਢੇ ਜਾ ਕੇ ਮੈਂ ਉਹ ਤੀਰ ਧੋਤਾ ਸੀ ਉਹਦੇ ਖੂਨ ਵਾਲਾ। ਤਾਂ ਉਹ ਕਹਿੰਦੇ ਭਾਈ ਤੁਸੀਂ ਉਹਦੇ ਇਸ਼ਨਾਨ ਕਰੋ ਜਾ ਕੇ। ਤਾਂ ਉਹਨੇ ਆ ਕੇ ਇੱਥੇ ਇਸ਼ਨਾਨ ਕੀਤਾ ਤੇ ਜਿਹੜੀ ਉਹਦੀ ਮੂਰਛਾ ਸੀਗੀ ਰਾਤ ਦੀ ਉਹ ਖਤਮ ਹੋ ਗਈ ਭਾਈ। ਕਿਉਂ? ਕਿਉਂਕਿ ਬ੍ਰਹਮਾ ਜੀ ਨੇ ਇੱਥੇ ਪਹਿਲਾਂ ਤਪ ਕੀਤਾ ਸੀਗਾ ਇਸ ਥਾਂ 'ਤੇ। ਇਹਨੂੰ ਕਹਿੰਦੇ ਆ ਸਨਹਿਤ ਸਰੋਵਰ। ਸੋ ਇਹ ਇਹਦੀ ਸਾਖੀ ਹੈ ਛੋਟੀ ਜੀ ਕੁਰੂ ਰਾਜੇ ਦੇ ਨਾਲ ਸੰਬੰਧਿਤ। ਤੇ ਇੱਥੇ ਪਿੰਡ ਦਾਨ ਕਰਨ, ਪਿੱਤਰ ਸ਼ਰਾਧ, ਇਹ ਸਾਰਾ ਕੁਝ ਕਰਨ ਜਿਹੜੇ ਹੈਗੇ ਆ ਸਨਾਤਨ ਧਰਮ ਦੇ ਲੋਕ ਆਉਂਦੇ ਆ। ਤਕਰੀਬਨ 11:30 ਵਜੇ ਆਪਾਂ ਇੱਥੋਂ ਚਾਲੇ ਪਾ ਰਹੇ ਹਾਂ ਤੇ ਇੱਥੇ ਇੱਕ ਦੋ ਥਾਵਾਂ ਹੋਰ ਨੇ, ਉਹ ਮੈਂ ਸਰਚ ਕਰਤੀ ਹੈ ਜਾਂ ਦੇਖਦੇ ਹਾਂ ਲੋਕੇਸ਼ਨ ਕਿੱਧਰਲੇ ਪਾਸੇ ਹੈ। ਸ਼ੇਖ ਚਿੱਲੀ ਦੀ ਦਰਗਾਹ ਇੱਥੇ ਇੱਕ। ਵੈਸੇ ਤਾਂ ਸ਼ੇਖ ਚਿੱਲੀ ਨੂੰ ਕਹਾਣੀਆਂ ਕਿੱਸਿਆਂ ਦੇ ਵਿੱਚ ਇਹੋ ਜਿਹਾ ਦਿਖਾਇਆ ਗਿਆ ਭਾਈ ਵੀ ਗੱਲਾਂ ਬਾਹਲੀਆਂ ਮਾਰਦਾ ਸੀਗਾ, ਪਰ ਸ਼ੇਖ ਚਿੱਲੀ ਇੱਕ ਸੂਫੀ ਫਕੀਰ ਹੋਏ ਆ ਤੇ ਉਹਨਾਂ ਦੀ ਦਰਗਾਹ ਤੇ ਚੱਲਦੇ ਆ।
ਫਰੇਮ ਵਿੱਚ ਦਿਖਾਈ ਦਿੰਦੀ ਸੋਹਣੀ ਇਮਾਰਤ ਜਿਹੜੀ ਹੈਗੀ ਆ, ਉਹ ਸ਼ੇਖ ਚਿੱਲੀ ਦਾ ਮਕਬਰਾ ਹੈ, ਟੂੰਬ ਹੈ। ਚਲੋ ਭਾਈ, ਦੇਖਦੇ ਹਾਂ ਇਹਨੂੰ ਤੇ ਕਰਦੇ ਹਾਂ ਇਹਦੇ ਬਾਰੇ ਗੱਲਬਾਤ। ਟਿਕਟ ਘਰ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਦੇ ਅਧੀਨ ਆਉਂਦਾ ਹੈ।
ਸ਼ੇਖ ਚਿੱਲੀ ਮਕਬਰੇ ਦੇ ਮੁੱਖ ਦਰਵਾਜ਼ੇ ਤੋਂ ਚੱਲ ਕੇ ਥੋੜ੍ਹੀਆਂ ਜਿਹੀਆਂ ਪੌੜੀਆਂ ਚੜ੍ਹਦੇ ਹੋ ਤੁਸੀਂ ਜਦੋਂ, ਤਾਂ ਥੋੜ੍ਹੀਆਂ ਜਿਹੀਆਂ ਪੌੜੀਆਂ ਚੜ੍ਹ ਕੇ ਇੱਕ ਬਹੁਤ ਸੋਹਣਾ ਬਾਗ ਬਗੀਚਾ ਚਾਰ ਪਾਸਿਓਂ ਘਿਰਿਆ ਹੋਇਆ, ਤੇ ਫਿਰ ਉਸ ਤੋਂ ਬਾਅਦ ਫਿਰ ਪੌੜੀਆਂ ਉੱਪਰ ਚੜ੍ਹਦੇ ਹੋ ਤਾਂ ਫਿਰ ਤੁਹਾਨੂੰ ਅੱਗੇ ਜਾ ਕੇ ਇੱਕ ਬਹੁਤ ਹੀ ਸੋਹਣਾ ਜਿਹੜਾ ਹੈਗਾ ਦ੍ਰਿਸ਼ ਉਹ ਨਜ਼ਰ ਆਉਂਦਾ ਹੈਗਾ। ਹੌਲੀ ਹੌਲੀ ਪੌੜੀਆਂ ਚੜ੍ਹਦੇ ਚੜ੍ਹਦੇ ਜਦੋਂ ਤੁਸੀਂ ਸਾਹਮਣੇ ਜਾਂਦੇ ਹੋ ਤਾਂ ਸਾਹਮਣੇ ਕੀ ਦੇਖਦੇ ਹੋ? ਸ਼ੇਖ ਚਿੱਲੀ ਦਾ ਉਹ ਇੱਕ ਮਕਬਰਾ ਗੁੰਬਦ ਵਾਲਾ ਬਣਿਆ ਹੋਇਆ। ਇਹ ਉਹਦੀ ਛੱਤ ਤੇ ਆ ਗਏ ਆਪਾਂ ਹੁਣ।
ਉੱਚੇ ਟਿੱਲੇ ਤੇ ਬਣਿਆ ਹੋਇਆ ਸ਼ੇਖ ਚਿੱਲੀ ਦਾ ਮਕਬਰਾ, ਤੇ ਇੱਥੋਂ ਜਿਹੜੀਆਂ ਸਾਰੀਆਂ ਹੈਗੀਆਂ ਥਾਨੇਸਰ ਦੀਆਂ ਬਿਲਡਿੰਗਾਂ ਦਿਖਾਈ ਦਿੰਦੀਆਂ। ਉਹ ਪਰੇ ਉਹ ਮੰਦਿਰ ਜਿਹੜਾ ਆਪਾਂ ਸਵੇਰੇ ਦੇਖਿਆ ਸੀਗਾ, ਇੱਧਰ ਪਾਤਸ਼ਾਹੀ ਛੇਵੀਂ ਦਾ ਗੁਰਦੁਆਰਾ ਸਾਹਿਬ, ਸਾਹਮਣੇ ਮਕਬਰਾ, ਤੇ ਮਕਬਰੇ ਦੇ ਇੱਧਰਲੇ ਪਾਸੇ ਇੱਕ ਹੋਰ ਦਰਗਾਹ ਸ਼ੇਖ ਚਿੱਲੀ ਦੀ। ਇਹਦੇ ਉੱਚੇ ਨੀਵੇਂ ਜੀਓਗ੍ਰਾਫੀ ਤੋਂ ਹੀ ਪਤਾ ਲੱਗਦਾ ਭਾਈ ਵੀ ਇਹ ਟਿੱਲਾ ਰਿਹਾ ਹੋਊ ਕਿਸੇ ਟਾਈਮ, ਇਹ ਥਾਨੇਸਰ ਦਾ ਟਿੱਲਾ। ਉਹ ਦਰਗਾਹ ਬਣੀ ਵੀ ਹੈ ਸਾਹਮਣੇ। ਹਰਸ਼ਵਰਧਨ ਕਾਲ ਤੋਂ ਜੁੜਦੀ ਇਹਦੀ ਗੱਲਬਾਤ ਥਾਨੇਸਰ ਦੀ। ਕਾਫੀ ਪੁਰਾਣਾ ਸ਼ਹਿਰ ਹੈ, ਸੋਹਣਾ ਬਹੁਤ ਹੈ ਇਹਦਾ। ਕਿਆ ਬਾਤ ਹੈ। ਗੁੰਬਦ ਬਣੇ ਆਸੇ ਪਾਸੇ ਇਹਦੇ ਚਾਰੇ ਪਾਸੇ। ਉਹ ਰਸਤਾ ਪਤਾ ਨਹੀਂ ਕਿੱਥੋਂ ਜਾਂਦਾ, ਉਹਦੇ ਵੀ ਚੱਲਦੇ ਆ, ਕੋਈ ਨਹੀਂ, ਉਧਰੋਂ ਹੀ ਦੇਖਦੇ ਆ ਇਹਨੂੰ। ਉੱਤਰ ਪੱਛਮ ਸਥਿਤ ਹੈ ਦਿੱਲੀ ਦੇ ਥਾਨੇਸਰ, ਤੇ ਥਾਨੇਸਰ ਇੱਕ ਵੱਡੀ ਨਗਰੀ ਰਿਹਾ ਉਦੋਂ ਰਾਜਨੀਤਿਕ। ਆਹ ਰਸਤਾ ਜਾਂਦਾ ਹੈਗਾ ਜਿਹੜਾ ਉਹ ਉਸ ਜਗ੍ਹਾ ਨੂੰ ਜਾਂਦਾ ਇੱਥੋਂ ਨਿਕਲ ਕੇ। ਇਹ ਸਾਰੀ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਨੇ ਲੱਭੀ ਹੈ। ਜਿਵੇਂ ਕਹਿੰਦੇ ਨਾ ਮੋਹਿੰਜੋਦਾੜੋ ਦੀ ਖੁਦਾਈ ਦੇ ਵਿੱਚ ਲੱਭੀਆਂ ਚੀਜ਼ਾਂ, ਉਵੇਂ ਜਿਹੀ ਲੱਭੀਆਂ ਲੱਗਦੀਆਂ। ਉਹ ਸਾਹਮਣੇ ਕੁਛ ਪਏ ਆ ਤੇ ਉੱਧਰ ਜਾਈ ਜਾਂਦੇ ਲੋਕ। ਤੇ ਇੱਥੇ ਆਪਾਂ ਖੜ੍ਹੇ ਹਾਂ ਹੁਣ ਟਿੱਲੇ ਤੇ। ਸੋਹਣਾ ਯਾਰ, ਸ਼ੇਖ ਚਿੱਲੀ ਦਾ ਮਕਬਰਾ ਸੋਹਣਾ ਲੱਗ ਰਿਹਾ ਮੈਨੂੰ। ਕਿਆ ਬਾਤ ਹੈ, ਕਿੱਡੇ ਸੋਹਣੇ ਲੱਗਦੇ ਉੱਡਦੇ। ਸ਼ੇਖ ਚਿੱਲੀ ਦੀ ਗੱਲ ਕਰੀਏ ਤਾਂ ਸ਼ੇਖ ਚਿੱਲੀ ਨੂੰ ਆਪਣੀ ਕਹਾਣੀਆਂ ਦੇ ਵਿੱਚ, ਕਥਾਵਾਂ ਦੇ ਵਿੱਚ ਇੱਕ ਦਿਨੇ ਸੁਪਨੇ ਦੇਖਣ ਵਾਲਾ ਪਾਤਰ ਲਿਆ ਗਿਆ। ਪਰ ਮੁਗਲ ਬਾਦਸ਼ਾਹ ਦਾਰਾ ਸ਼ਿਕੋਹ ਸੀ ਜਿਹੜਾ, ਤੇ ਉਦੋਂ ਦਾ ਇਹ ਬਹੁਤ ਵੱਡਾ ਇੱਕ ਸੂਫੀ ਸੰਤ ਰਿਹਾ ਸ਼ੇਖ ਚਿੱਲੀ। ਸੋ ਇਹ ਇਹਨਾਂ ਦੀ ਦਰਗਾਹ ਹੈ, ਮਕਬਰਾ ਹੈ, ਠੀਕ ਹੈ ਜੀ। ਤੇ ਪਿੱਛੇ ਜਿਹੜੀਆਂ ਹੋਰ ਲੱਭੀਆਂ ਹੋਈਆਂ ਆਰਕੀਓਲੋਜੀਕਲ ਸਰਵੇ ਇੰਡੀਆ ਨੇ, ਜਾਂ ਕਹਿ ਦਈਏ ਉਹ ਪੁਰਾਤਨ ਇਮਾਰਤਾਂ ਜਿਹੜੀਆਂ ਉਸ ਸਮੇਂ ਦੀਆਂ ਥਾਨੇਸਰ ਦੀਆਂ ਕਹਾਣੀ ਪਾਉਂਦੀਆਂ। ਆਹ ਦੇਖੋ, ਉੱਪਰੋਂ ਦੇਖ ਖੜ੍ਹ ਕੇ ਤੁਹਾਨੂੰ ਦਿਖਦੀਆਂ ਵੀ ਕਿਵੇਂ ਇੱਟਾਂ ਦੇ ਨਾਲ ਜਿਹੜੇ ਹੈਗੇ ਆ ਪੌੜੀਆਂ ਵਾਲੇ ਜਾਂ ਉਹ ਕਮਰੇ, ਖਾਨੇ, ਘਰ ਜਾਂ ਕੁਛ ਰਹਿਣ ਦੇ ਥਾਂ ਹੈ, ਪਤਾ ਨਹੀਂ ਉਦੋਂ ਦਾ ਕੀ ਹੋਊਗਾ ਹਨਾ ਇਹ ਤੇ, ਪਰ ਹੈ ਬਹੁਤ ਸੋਹਣਾ। ਆਹ ਦੇਖੋ, ਦੂਰ ਤੱਕ ਇਹ, ਇਹਦੇ ਤੱਕ ਕਾਫੀ ਵੱਡਾ ਹੈ ਏਰੀਏ ਦੇ ਵਿੱਚ, ਉਹ ਪਰੇ ਤੱਕ ਚਲਿਆ ਜਾਂਦਾ। ਇੱਕ ਟਿੱਲਾ, ਮਤਲਬ ਪੂਰਾ ਵੱਡਾ ਇੱਕ ਟਿੱਲਾ ਹੈ, ਪਹਾੜੀ ਹੈ, ਉਸ ਪਹਾੜੀ ਨੂੰ ਇਹਨਾਂ ਨੇ ਕਵਰ ਕੀਤਾ ਹੋਇਆ। ਆਹ ਦੇਖੋ, ਆਹ ਮੈਨੂੰ ਕਮਾਲ ਦੀ ਲੱਗੀ ਜਾਂਦੀ ਸਟਰਕਚਰ ਜੀ, ਇੱਕ ਰਹਿਣ ਦਾ ਜਿਵੇਂ ਇੱਕ ਪਿੰਡ ਵਸਿਆ ਹੋਵੇ ਨਿੱਕਾ ਜਿਹਾ ਆਪ ਵਿੱਚ ਹੀ। ਤੇ ਇੱਧਰ ਉਹ ਇੱਕ ਪਾਰਕ ਬਣਾਇਆ ਹੋਇਆ। ਹੁਣ ਆਪਾਂ ਥੱਲੇ ਨੂੰ ਚੱਲਦੇ ਹਾਂ ਤੇ ਥੱਲੇ ਨੂੰ ਦੇਖਦੇ ਹਾਂ ਚੱਲ ਕੇ। ਆਹ ਦੋ ਕਬਰਾਂ ਵਿੱਚ ਤੇ ਇਹਨਾਂ ਕਬਰਾਂ ਦੇ ਉੱਪਰ ਲੌਕ ਲਾਇਆ ਹੋਇਆ ਇਹਨਾਂ ਨੇ, ਇੱਕ ਪਾਸੇ ਚਬੂਤਰੇ ਤੇ ਬਣੀਆਂ ਹੋਈਆਂ। ਇਹ ਹੈ ਭਾਈ ਕਬਰ ਸ਼ੇਖ ਚਿੱਲੀ ਦੀ। ਇਹਦੇ ਵਿੱਚ ਬਣੀ ਹੋਈ ਹੈ। ਇੱਕ ਉੱਪਰ ਇਹ ਮਕਬਰਾ ਬਣਿਆ ਹੋਇਆ। ਇਹਨਾਂ ਨੇ ਨਾ ਸਾਰੀ ਛੱਤ ਤੋਂ ਬੜੇ ਢੰਗ ਨਾਲ ਪਰਨਾਲੇ ਕੱਢੇ ਹੋਏ ਆ। ਇਹ ਪੁਰਾਣੇ ਹੀ ਆ ਸਾਰੇ ਪਰਨਾਲੇ। ਆਹ ਦੇਖੋ, ਜਿੱਥੇ ਵੀ ਪਾਣੀ ਇਕੱਠਾ ਹੁੰਦਾ ਤਾਂ ਪਰਨਾਲਿਆਂ ਵਿੱਚ ਦੀ ਹੋ ਕੇ ਥੱਲੇ ਜਾ ਵੜਦਾ। ਸੋ ਸਾਰੇ ਕਿਤੇ ਹੀ ਹੈ ਚਾਰੇ ਪਾਸੇ ਹੀ। ਸੋ ਬੜੇ ਵਧੀਆ ਢੰਗ ਨਾਲ ਬਣਾਇਆ ਪਿਆ। ਤੇ ਆਹ ਇਹਦਾ ਜਦੋਂ ਤੁਸੀਂ ਐਂਟਰ ਹੁੰਦੇ ਹੋ ਤਾਂ ਮੁੱਖ ਜਿਹੜਾ ਵਿਹੜਾ ਹੈਗਾ, ਉਸ ਵਿਹੜੇ 'ਚ ਇੱਕ ਫਾਊਂਟੇਨ ਲੱਗਿਆ ਹੋਇਆ, ਪਰ ਉਹ ਬੰਦ ਹੈ। ਸਾਹਮਣੇ ਪੁਰਾਤੱਤਵ ਸੰਗ੍ਰਹਾਲਿਆ ਹੈ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਦਾ। ਤੇ ਇੱਧਰਲੇ ਪਾਸੇ ਜੀ ਆਹ ਅਖੀਰਲਾ ਝਾਕਾ ਜਿਹੜਾ ਹੈਗਾ ਸ਼ੇਖ ਚਿੱਲੀ ਦੇ ਮਕਬਰੇ ਦਾ। ਇਹ ਭਾਈ ਸਰਾਂ ਹੈ। ਆਹ ਸਰਾਂ ਤੁਸੀਂ ਮੇਨ ਦੇਖ ਸਕਦੇ ਹੋ, ਵੱਡੀ ਪੂਰੀ ਸਰਾਂ, ਇੱਕ ਕਮਰਾ ਹੈ ਪੂਰਾ ਹੀ, ਠੀਕ ਹੈ। ਤੇ ਉੱਧਰਲੀਆਂ ਜਿਹੜੀਆਂ ਉਹ ਸਰਾਵਾਂ ਉਹ ਡਿੱਗੀਆਂ ਹੋਈਆਂ, ਉਹ ਢਹਿ ਗਈਆਂ, ਜਿਹੜੀਆਂ ਆਪਾਂ ਉੱਪਰੋਂ ਦੇਖੀਆਂ ਸੀਗੀਆਂ। ਉਹ ਕੁਛ ਕੁ ਹਿੱਸਾ ਬਚਿਆ ਉਹਨਾਂ ਦਾ ਸਰਾਵਾਂ ਦਾ, ਕਮਰਿਆਂ ਦਾ, ਮਤਲਬ ਇਹ ਕਮਰੇ ਹੀ ਸੀਗੇ। ਤੇ ਇੱਧਰਲੇ ਪਾਸੇ ਸਰਾਂ ਜਿਹੜੀਆਂ ਹੈਗੀਆਂ ਸਾਬਤ ਹੈ। ਸੋ ਇਹ ਸਰਾਂ ਸੈਲਜ਼ ਸੀਗੇ, ਸੈਲਜ਼ ਮਤਲਬ ਕਮਰੇ ਛੋਟੇ ਛੋਟੇ। ਇੱਥੋਂ ਰਸਤਾ ਉੱਪਰ ਜਾਂਦਾ ਪਰੇ ਨੂੰ ਜਾਣ ਲਈ। ਆਪਾਂ ਉੱਤੋਂ ਖੜ੍ਹ ਕੇ ਦੇਖਦੇ ਸੀ ਉਹ ਢੱਠੀਆਂ ਹੋਈਆਂ ਸਰਾਵਾਂ। ਸਰਾਂ ਸੀਗੀ ਭਾਈ ਇਹ ਸ਼ੇਖ ਚਿੱਲੀ ਦੇ ਮਕਬਰੇ ਦੇ ਕੋਲ ਰਹਿਣ ਨੂੰ ਲੋਕਾਂ ਦੇ ਜਾਂ ਜਿਹੜੇ ਯਾਤਰੀ ਆਉਂਦੇ ਸੀ ਉਹਨਾਂ ਦੇ। ਇੱਥੋਂ ਦਿਸਦਾ ਉਹ ਮਕਬਰਾ ਪਰਲੇ ਪਾਸੇ। ਤੇ ਇੱਧਰੋਂ ਆਪਾਂ ਉੱਪਰ ਚੱਲਦੇ ਹਾਂ, ਦੇਖਦੇ ਹਾਂ ਪਰਲੇ ਪਾਸੇ ਚੱਲ ਕੇ। ਪੌੜੀਆਂ ਪੀੜੀਆਂ ਜਿਹੀਆਂ ਤੇ ਛੋਟੀਆਂ ਜਿਹੀਆਂ, ਇਹ ਚੜ੍ਹਦੇ ਹਾਂ ਆਪਾਂ। ਜਿਹੜੀਆਂ ਪੌੜੀਆਂ ਇਹਨਾਂ ਨੂੰ ਲੱਗਦਾ ਵੀ ਥੋੜ੍ਹੀਆਂ ਜਿਹੀ ਖਸਤਾ ਹਾਲਤ ਵਾਲੀਆਂ, ਉਹ ਬੰਦ ਕਰ ਰੱਖੀ ਇਹਨਾਂ ਨੇ ਗੇਟ। ਆਹ ਗੇਟ ਜਿਹੜਾ ਹੈਗਾ ਚੱਲਦਾ। ਵਾਹ ਜੀ ਵਾਹ, ਬੜਾ ਆਈਂ ਨਾਭਾ ਹਾਊਸ ਦੀ ਸਟਰਕਚਰ ਸੀਗੀ।
ਆਪਾਂ ਛੱਤ ਤੇ ਆ ਗਏ ਇਹਨਾਂ ਦੇ। ਛੱਤ ਤੋਂ ਹੁਣ ਆਪਾਂ ਪਰੇ ਨੂੰ ਜਾ ਸਕਦੇ। ਇਹ ਸਾਰਾ ਹੀ ਉਵੇਂ ਬਣਿਆ ਹੋਇਆ, ਢਹਿ ਚੁੱਕਿਆ ਇਹ। ਹਾਂ, ਇਹ ਸਰਾਵਾਂ ਹੀ ਹੈ, ਸਰਾਂ ਸੀਗੀ ਭਾਈ ਇਹ। ਅੱਛਾ, ਉਹ ਪਰਲੇ ਪਾਸੇ ਕਿਹਦਾ ਰਸਤਾ ਹੈਗਾ। ਜਿਵੇਂ ਆਪਾਂ ਦਿੱਲੀ ਦੇ ਵਿੱਚ ਕੁਤੁਬ ਮੀਨਾਰ ਦੇਖੀ ਸੀ, ਉਵੇਂ ਹੀ ਇਹ ਇੱਕ ਬਹੁਤ ਵੱਡਾ ਸਮਾਰਕ ਬਣਿਆ ਹੋਇਆ। ਉਹਦੇ ਜਿੱਡਾ ਤਾਂ ਨਹੀਂ, ਪਰ ਹੈਗਾ ਵੱਡਾ ਕਾਫੀ। ਉਧਰੋਂ ਸ਼ੁਰੂ ਹੋ ਜਾਂਦਾ ਤੇ ਉਹ ਉਧਰ ਤੱਕ ਚੱਲੀ ਜਾਂਦਾ। ਤੇ ਪਿੱਛੇ ਹੁਣ ਮੇਰੇ ਜਿਹੜਾ ਹੈਗਾ ਉਹ ਮਕਬਰੇ ਦੀ ਇਮਾਰਤ ਆ ਜਾਂਦੀ ਹੈ। ਇੱਧਰਲੇ ਪਾਸੇ ਜਿਹੜੀਆਂ ਹੈਗੀਆਂ ਉਹ ਸਰਾਵਾਂ ਬਣੀਆਂ ਹੋਈਆਂ, ਪਿੱਛੇ ਵੀ ਸਰਾਵਾਂ ਬਣੀਆਂ ਹੋਈਆਂ। ਇਤਿਹਾਸ ਆਪਣੇ ਆਪ ਦੇ ਵਿੱਚ ਬਹੁਤ ਕੁਝ ਸੰਭਾਲੀ ਬੈਠਾ। ਇਤਿਹਾਸ ਦੀਆਂ ਇਮਾਰਤਾਂ, ਇਤਿਹਾਸ ਦੀ ਸਟਰਕਚਰ, ਇਹ ਤੁਹਾਨੂੰ ਇਤਿਹਾਸ ਦੀਆਂ ਉਹ ਗੱਲਾਂ ਦੱਸਦਾ ਜਿਹੜੀਆਂ ਤੁਸੀਂ ਪਿੱਛੇ ਜਾ ਕੇ ਨਹੀਂ ਦੇਖ ਸਕਦੇ। ਸੋ ਇਹਨਾਂ ਰਾਹੀਂ ਤੁਸੀਂ ਥੋੜ੍ਹਾ ਜਿਹਾ ਝਾਕਾ ਲੈ ਸਕਦੇ ਹੋ। ਉਹ ਦੇਖੋ ਜੀ ਤੁਸੀਂ ਗੁੰਬਦ, ਤੇ ਗੁੰਬਦ ਦੇ ਉੱਪਰ ਬੈਠੇ ਕਬੂਤਰ, ਸ਼ੇਖ ਚਿੱਲੀ ਦੇ ਸਮਾਰਕ ਦੇ। ਆਪਾਂ ਕੁਰੂਕਸ਼ੇਤਰ ਨੂੰ ਛੱਡਣ ਲੱਗੇ ਹਾਂ ਹੁਣ, ਤੇ ਸਾਹਮਣੇ ਲਿਖਿਆ ਹੋਇਆ, "गीता उपदेश स्थली धर्म क्षेत्र कुरुक्षेत्र में पधारने के लिए धन्यवाद।" ਧੰਨਵਾਦ ਭਾਈ, ਧੰਨਵਾਦ। ਜਲੰਧਰ ਵਾਲੇ ਚੌਂਕ ਦਾ ਭੁਲੇਖਾ ਪਾਉਂਦੇ ਆ ਇਹ ਪੁਲ। ਠੀਕ ਹੈ, ਚਲੋ ਭਾਈ। ਯਮੁਨਾ ਨਗਰ, ਸਹਾਰਨਪੁਰ ਤੇ ਖੱਬੇ ਹੱਥ ਚੰਡੀਗੜ੍ਹ। ਪੰਜਾਬ ਦੇ ਲਵੇ ਲਵੇ ਜੇ ਫਿਰਦੇ ਹਾਂ ਹਜੇ ਆਪਾਂ, ਬਾਹਲੀ ਦੂਰ ਨਹੀਂ ਆਏ ਪੰਜਾਬ ਤੋਂ। ਜਿਵੇਂ ਜਿਵੇਂ ਆਪਾਂ ਯਮੁਨਾ ਨਗਰ ਨੂੰ ਵਧੀ ਜਾਂਦੇ ਆ ਤੇ ਜਿਹੜਾ ਖੇਤੀਬਾੜੀ ਆ ਉਹ ਬਦਲਦੀ ਜਾਂਦੀ ਹੈ। ਯਮੁਨਾ ਨਗਰ ਸਹਾਰਨਪੁਰ ਦੇ ਨੇੜੇ ਆ ਜਾਂਦਾ ਹੈ ਤੇ ਸਹਾਰਨਪੁਰ ਉੱਤਰ ਪ੍ਰਦੇਸ਼ ਦਾ ਇਲਾਕਾ ਹੈ ਤੇ ਕਮਾਦ ਦੀ ਖੇਤੀ ਜਿਹੜੀ ਹੈਗੀ ਹੈ ਇਹਨਾਂ ਇਲਾਕਿਆਂ 'ਚ ਆਮ ਹੁੰਦੀ ਹੈ। ਸੋ ਇੱਥੋਂ ਯਮੁਨਾ ਨਗਰ ਰਹਿ ਗਿਆ ਹੈਗਾ 20 ਕਿਲੋਮੀਟਰ ਆਪਣਾ ਜਿਹੜਾ ਡੈਸਟੀਨੇਸ਼ਨ ਹੈ। ਤੇ ਸੜਕ ਇਹ ਡੰਗ ਲਾਊ ਜੀ ਹੈ ਬਸ, ਬਾਹਲੀ ਵਧੀਆ ਨਹੀਂ। ਮਤਲਬ ਐਡੇ ਐਡੇ ਹਾਈਵੇ ਹੈਗੇ ਆ, ਪਰ ਕੁਰੂਕਸ਼ੇਤਰ ਤੋਂ ਯਮੁਨਾ ਨਗਰ ਨੂੰ ਮਿਲਾਉਣ ਵਾਲੀ ਸੜਕ ਇਹ ਬਸ ਨਿਕੰਮੀ ਜੀ ਹੈ ਕਹਿ ਦਈਏ। ਚੈੱਕ ਵੇਂਹਦਾ ਸੀ ਬਾਈ, ਮੈਂ ਕਿਹਾ ਲੈ ਤੂੰ ਵੀਡੀਓ ਬਣਾ ਦੇਣੇ ਤੇਰੀ। ਆਪਾਂ ਯਮੁਨਾ ਨਗਰ ਦੇ ਨੇੜੇ ਪਹੁੰਚ ਗਏ ਹਾਂ ਤੇ ਸਾਹਮਣੇ ਉਹ ਸੜਕ ਆ ਗਈ ਹੈ ਜਿਹੜੀ ਬਾਈਪਾਸ ਕਰਕੇ ਯਮੁਨਾ ਨਗਰ ਨੂੰ ਸਹਾਰਨਪੁਰ ਲੈ ਜਾਂਦੀ ਹੈ। ਤੇ ਆਪਾਂ ਖੱਬੇ ਹੱਥ ਮੁੜ ਕੇ ਅੱਗੇ ਇੱਕ ਪਿੰਡ ਵਿੱਚ ਦੀ ਆਪਾਂ ਉਹਨਾਂ ਦੇ ਘਰ ਨੂੰ ਚਾਲੇ ਪਾਉਂਦੇ ਹਾਂ। ਇਸੇ ਸਾਲ ਮਾਰਚ ਅਪ੍ਰੈਲ ਦੇ ਵਿੱਚ ਪਵਨ ਦੇ ਨਾਲ ਜੋ ਸਾਈਕਲ ਤੇ ਸਫ਼ਰ ਕੀਤਾ ਸੀਗਾ ਤਾਂ ਉਦੋਂ ਇਸੇ ਸੜਕ ਉੱਤੇ ਕੀਤਾ ਸੀਗਾ। ਇਹਨਾਂ ਦੇ ਪਿੰਡੋਂ ਚੱਲ ਕੇ ਅਸੀਂ ਸਹਾਰਨਪੁਰ ਗਏ ਸੀ ਸਾਈਕਲ ਤੇ ਗਾਂਹ ਉੱਤਰਾਖੰਡ ਵੱਲ।
ਸਹਾਰਨਪੁਰ ਵਾਲਾ ਜਿਹੜਾ ਬਾਈਪਾਸ ਸੀਗਾ, ਉਹਦੇ ਤੋਂ ਆਪਾਂ ਅੰਦਰ ਨੂੰ ਮੁੜ ਗਏ ਹਾਂ ਸੱਜੇ ਹੱਥ, ਤੇ ਸੱਜੇ ਹੱਥ ਮੁੜ ਕੇ ਆਪਾਂ ਪਿੰਡ ਸੁਢੌਲ ਤੋਂ ਅੱਗੇ ਚੱਲੇ ਹਾਂ ਖੇੜੀ ਰੰਗਣਾ। ਖੇੜੀ ਰੰਗਣਾ ਪਿੰਡ ਆ ਬਾਈ ਵਰਗਿਆਂ ਦਾ, ਬਾਈ ਦਵਿੰਦਰ ਸਿੰਘ ਵਰਗਿਆਂ ਦਾ। ਉਹਨਾਂ ਦੇ ਕੋਲੇ ਰੁਕਾਂਗੇ ਅੱਜ ਆਪਾਂ, ਜਿਨ੍ਹਾਂ ਕੋਲੇ ਪਿਛਲੇ ਵਾਰ ਰੁਕੇ ਸੀ 6 ਮਹੀਨੇ ਪਹਿਲਾਂ। ਸੜਕ ਸੋਹਣੀ ਹੈ ਇਹ, ਆਸੇ-ਪਾਸੇ ਝੋਨਾ ਹੈ, ਪਰ ਝੋਨਾ ਇਹ ਆਮ ਤੌਰ ਤੇ ਅਗੇਤਾ ਕੱਟ ਲੈਂਦੇ, ਪਰ ਹੁਣ ਸਾਰੀ ਕਟਾਈ ਹੋਈ ਜਾਂਦੀ ਹੈ। ਪੰਜਾਬ ਵਿੱਚ ਵੀ ਹੁਣ ਕੱਟੀ ਜਾਂਦੇ ਝੋਨਾ। ਸੋ ਇੱਥੋਂ 2-3 ਕਿਲੋਮੀਟਰ ਰਹਿ ਗਿਆ ਉਹਨਾਂ ਦਾ ਘਰ। ਘਰੇ ਚੱਲਦੇ ਹਾਂ, ਗੱਲਬਾਤ ਕਰਦੇ ਹਾਂ ਤੇ ਫੇਰ ਅਗਲੀ ਵਿੱਥ ਬਣਾਉਂਦੇ ਹਾਂ ਗਾਂਹ ਦੀ। ਪਿੰਡ ਖੇੜੀ ਰੰਗਣਾ ਤੇ ਜ਼ਿਲ੍ਹਾ ਯਮੁਨਾਨਗਰ। ਜ਼ਿਲ੍ਹਾ ਯਮੁਨਾਨਗਰ ਕਾਹਦਾ, ਯਮੁਨਾਨਗਰ ਦੇ ਨਾਲ ਹੀ ਹੈ ਇਹ, ਵਿੱਚ ਹੀ ਵਸਿਆ ਹੋਇਆ ਯਮੁਨਾਨਗਰ ਦੇ। ਯਮੁਨਾਨਗਰ ਦਾ ਇੱਕ ਤਾਂ ਸੈਕਟਰ ਹੀ ਬਣ ਗਿਆ। ਵਾਹ।
ਤਕਰੀਬਨ 2 ਕੁ ਵਜੇ ਮੈਂ ਇੱਥੇ ਆ ਗਿਆ ਸੀਗਾ ਤੇ 2 ਕੁ ਵਜੇ ਆਉਣ ਤੋਂ ਬਾਅਦ ਮੈਂ ਭੈਣ ਤੇ ਬਾਈ ਵਰਗਿਆਂ ਨਾਲ ਗੱਲਾਂ ਬਾਤਾਂ ਕੀਤੀਆਂ। ਪਿਛਲੀ ਸਾਈਕਲ ਰਾਈਡ 'ਤੇ ਆਪਾਂ ਇਹਨਾਂ ਕੋਲ ਰਹੇ ਸੀਗੇ ਤੇ ਫਿਰ ਮੈਂ ਵੀਡੀਓ ਨਹੀਂ ਬਣਾਉਂਦਾ ਹੁੰਦਾ, ਫਿਰ ਮੈਂ ਗੱਲਾਂ ਬਾਤਾਂ ਕਰਦਾ। ਤੇ ਬੱਚੇ ਪਿਆਰੇ ਇਹਨਾਂ ਦੇ, ਉਹਨਾਂ ਨਾਲ ਆਪ ਵੀ ਦੋਵੇਂ ਜਣੇ ਜੀ ਪਿਆਰੇ ਆ, ਮਿਹਨਤੀ ਵੀ ਹੈ ਤੇ ਖੇਤੀਬਾੜੀ ਦਾ ਤੇ ਭੈਣ ਬਗੀਚੀ ਦਾ ਕੰਮ ਸਾਰੇ ਇਹ ਮਿਹਨਤ ਨਾਲ ਕਰਦੇ ਆ। ਤੇ ਅੱਜ ਦਾ ਆਪਣਾ ਟਿਕਾਣਾ ਇੱਥੇ ਰਹੂਗਾ। ਵੀਡੀਓ ਨੂੰ ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸਫ਼ਰ ਨਾਲ ਜੁੜੇ ਰਹੋ। ਅੱਗੇ ਆਪਾਂ ਕੱਲ੍ਹ ਨੂੰ ਉੱਤਰਾਖੰਡ ਵੱਲ ਚਾਲੇ ਪਾਵਾਂਗੇ। ਤੇ ਅੱਜ ਰਾਤ ਦਾ ਮੇਰਾ ਜਿਹੜਾ ਟਿਕਾਣਾ ਉਹਨਾਂ ਨੇ ਮੈਨੂੰ ਆ ਦਿੱਤਾ ਬਾਈ ਵਰਗਿਆਂ ਨੇ, ਖੇਸ ਤੇ ਇੱਕ ਸੋਹਣਾ ਜਿਹਾ ਬੈੱਡ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਸਵੇਰੇ ਅਗਲੇ ਸਫ਼ਰ 'ਤੇ।